SarDarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਅਨਾਰਕਲੀ। ਨਾਮ ਉਸਦਾ ਸਲੀਮ ਸੀ, ਮਗਰ ਉਸਦੇ ਯਾਰ ਦੋਸਤ ਉਸਨੂੰ ਸ਼ਹਿਜ਼ਾਦਾ ਸਲੀਮ ਕਹਿੰਦੇ ਸਨ। ਸ਼ਾਇਦ ਇਸ ਲਈ ਕਿ ਉਸਦੇ ਨੈਣ ਨਕਸ਼ ਮੁਗਲਾਈ ਸਨ, ਖੂਬਸੂਰਤ ਸੀ, ਚਾਲ ਢਾਲ ਤੋਂ ਵੀ ਗਰੂਰ ਟਪਕਦਾ ਸੀ। ਉਸਦਾ ਬਾਪ ਪੀ ਡਬਲਯੂ ਡੀ ਦੇ ਦਫ਼ਤਰ ਵਿੱਚ ਮੁਲਾਜ਼ਮ ਸੀ। ਤਨਖਾਹ ਜ਼ਿਆਦਾ ਤੋਂ ਜ਼ਿਆਦਾ ਸੌ ਰੁਪਏ ਹੋਵੇਗੀ, ਮਗਰ ਵੱਡੇ ਠਾਠ ਨਾਲ ਰਹਿੰਦਾ। ਸਾਫ਼ ਹੈ ਕਿ ਰਿਸ਼ਵਤ ਖਾਂਦਾ ਸੀ। ਇਹੀ ਵਜ੍ਹਾ ਸੀ ਕਿ ਸਲੀਮ ਵਧੀਆ ਤੋਂ ਵਧੀਆ ਕੱਪੜੇ ਪਹਿਨਦਾ। ਜੇਬ ਖਰਚ ਵੀ ਉਹਨੂੰ ਕਾਫ਼ੀ ਮਿਲਦਾ, ਇਸ ਲਈ ਕਿ ਉਹ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਜਦੋਂ ਕਾਲਜ ਵਿੱਚ ਸੀ ਤਾਂ ਕਈ ਲੜਕੀਆਂ ਉਸ 'ਤੇ ਜਾਨ ਵਾਰਦੀਆਂ ਸਨ, ਮਗਰ ਉਹ ਬੇਧਿਆਨੀ ਵਰਤਦਾ। ਆਖਿਰ ਉਸ ਦੀ ਅੱਖ ਇੱਕ ਚਪਲ ਚੰਚਲ ਕੁੜੀ, ਜਿਸ ਦਾ ਨਾਮ ਸੀਮਾ ਸੀ, ਨਾਲ ਲੜ ਗਈ। ਸਲੀਮ ਨੇ ਉਸ ਨਾਲ ਨੇੜਤਾ ਪੈਦਾ ਕਰਨੀ ਚਾਹੀ। ਉਸ ਨੂੰ ਭਰੋਸਾ ਸੀ ਕਿ ਉਹਦੀ ਮਿਹਰਬਾਨੀ ਹਾਸਲ ਕਰ ਕਰ ਲਵੇਗਾ। ਨਹੀਂ, ਉਹ ਤਾਂ ਇੱਥੋਂ ਤੱਕ ਸਮਝਦਾ ਸੀ ਕਿ ਸੀਮਾ ਉਸਦੇ ਕਦਮਾਂ 'ਤੇ ਡਿੱਗ ਪਵੇਗੀ ਅਤੇ ਉਸਦੀ ਬਹੁਤ ਸ਼ੁਕਰਗੁਜ਼ਾਰ ਹੋਵੇਗੀ ਕਿ ਉਸਨੇ ਮੁਹੱਬਤ ਦੀਆਂ ਨਿਗਾਹਾਂ ਨਾਲ ਉਸਨੂੰ ਵੇਖਿਆ। ਇੱਕ ਦਿਨ ਕਾਲਜ ਵਿੱਚ ਸਲੀਮ ਨੇ ਸੀਮਾ ਨੂੰ ਪਹਿਲੀ ਵਾਰ ਮੁਖਾਤਬ ਹੋ ਕੇ ਕਿਹਾ, "ਤੁਸੀਂ ਕਿਤਾਬਾਂ ਦਾ ਇੰਨਾ ਬੋਝ ਚੁੱਕੇ ਹੋਏ ਹੈ, ਲਿਆਓ ਮੈਨੂੰ ਦੇ ਦਿਓ। ਮੇਰਾ ਤਾਂਗਾ ਬਾਹਰ ਮੌਜੂਦ ਹੈ, ਤੁਹਾਨੂੰ ਅਤੇ ਇਸ ਬੋਝ ਨੂੰ ਤੁਹਾਡੇ ਘਰ ਤੱਕ ਪੁੱਜਦਾ ਕਰ ਦੇਵੇਗਾ।" ਸੀਮਾ ਨੇ ਆਪਣੀਆਂ ਭਾਰੀ ਕਿਤਾਬਾਂ ਇੱਕਦਮ ਬਗਲ ਵਿੱਚ ਦਬਾਉਂਦੇ ਹੋਏ ਵੱਡੇ ਖੁਸ਼ਕ ਲਹਿਜੇ ਵਿੱਚ ਜਵਾਬ ਦਿੱਤਾ, "ਤੁਹਾਡੀ ਮਦਦ ਦੀ ਮੈਨੂੰ ਕੋਈ ਜ਼ਰੂਰਤ ਨਹੀਂ, ਫਿਰ ਵੀ ਧੰਨਵਾਦ ਅਦਾ ਕਰਦੀ ਹਾਂ।" ਸ਼ਹਿਜ਼ਾਦਾ ਸਲੀਮ ਨੂੰ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਦਮਾ ਪੁੱਜਿਆ। ਕੁਝ ਪਲਾਂ ਲਈ ਉਹ ਆਪਣੀ ਖ਼ਿੱਫ਼ਤ ਮਿਟਾਉਂਦਾ ਰਿਹਾ। ਇਸ ਦੇ ਬਾਅਦ ਉਸਨੇ ਸੀਮਾ ਨੂੰ ਕਿਹਾ, "ਔਰਤ ਨੂੰ ਮਰਦ ਦੇ ਸਹਾਰੇ ਦੀ ਜ਼ਰੂਰਤ ਹੁੰਦੀ ਹੈ। ਮੈਨੂੰ ਹੈਰਤ ਹੈ ਕਿ ਤੁਸੀਂ ਮੇਰੀ ਪੇਸ਼ਕਸ਼ ਨੂੰ ਕਿਉਂ ਠੁਕਰਾ ਦਿੱਤਾ।" ਸੀਮਾ ਦਾ ਲਹਿਜਾ ਹੋਰ ਵੀ ਜ਼ਿਆਦਾ ਖੁਸ਼ਕ ਹੋ ਗਿਆ। "ਔਰਤਾਂ ਨੂੰ ਮਰਦ ਦੇ ਸਹਾਰੇ ਦੀ ਜ਼ਰੂਰਤ ਹੋਵੇਗੀ, ਮਗਰ ਫਿਲਹਾਲ ਮੈਨੂੰ ਅਜਿਹੀ ਕੋਈ ਜ਼ਰੂਰਤ ਮਹਿਸੂਸ ਨਹੀਂ ਹੁੰਦੀ। ਤੁਹਾਡੀ ਪੇਸ਼ਕਸ਼ ਦਾ ਧੰਨਵਾਦ ਮੈਂ ਅਦਾ ਕਰ ਚੁੱਕੀ ਹਾਂ। ਇਸ ਤੋਂ ਵੱਧ ਤੁਸੀਂ ਹੋਰ ਕੀ ਚਾਹੁੰਦੇ ਹੋ?" ਇਹ ਕਹਿ ਕੇ ਸੀਮਾ ਚਲੀ ਗਈ। ਸ਼ਹਿਜ਼ਾਦਾ ਸਲੀਮ, ਜੋ ਅਨਾਰਕਲੀ ਦੇ ਸੁਫ਼ਨੇ ਵੇਖ ਰਿਹਾ ਸੀ, ਅੱਖਾਂ ਝਪਕਦਾ ਰਹਿ ਗਿਆ। ਉਸਨੇ ਬੁਰੀ, ਬਹੁਤ ਬੁਰੀ ਤਰ੍ਹਾਂ ਹਾਰ ਖਾਈ ਸੀ।
ਇਸ ਤੋਂ ਬਾਅਦ ਉਸਦੀ ਜ਼ਿੰਦਗੀ ਵਿੱਚ ਕਈ ਲੜਕੀਆਂ ਆ ਚੁੱਕੀਆਂ ਸਨ, ਜੋ ਉਸਦੀ ਅੱਖ ਦੇ ਇਸ਼ਾਰੇ 'ਤੇ ਚੱਲਦੀਆਂ ਸਨ, ਮਗਰ ਇਹ ਸੀਮਾ ਦੀ ਕੀ ਸਮਝਦੀ ਹੈ ਆਪਣੇ ਆਪ ਨੂੰ? ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਖੂਬਸੂਰਤ ਹੈ। ਜਿੰਨੀਆਂ ਲੜਕੀਆਂ ਮੈਂ ਹੁਣ ਤੱਕ ਵੇਖੀਆਂ ਨੇ, ਉਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਹਸੀਨ ਹੈ, ਮਗਰ ਮੈਨੂੰ ਠੁਕਰਾ ਦੇਣਾ ਬਹੁਤ ਵੱਡੀ ਜ਼ਿਆਦਤੀ ਹੈ। ਮੈਂ ਜ਼ਰੂਰ ਇਸ ਦਾ ਬਦਲਾ ਲਵਾਂਗਾ, ਚਾਹੇ ਕੁਝ ਵੀ ਹੋ ਜਾਵੇ। ਸ਼ਹਿਜ਼ਾਦਾ ਸਲੀਮ ਨੇ ਉਸ ਤੋਂ ਬਦਲਾ ਲੈਣ ਦੀ ਕਈ ਸਕੀਮਾਂ ਬਣਾਈਆਂ, ਮਗਰ ਫਲਦਾਇਕ ਸਾਬਤ ਨਾ ਹੋਈਆਂ। ਉਸਨੇ ਇੱਥੋਂ ਤੱਕ ਸੋਚਿਆ ਕਿ ਉਸਦੀ ਨੱਕ ਕੱਟ ਦੇਵੇ। ਇਹ ਉਹ ਜੁਰਮ ਕਰ ਬੈਠਦਾ, ਮਗਰ ਉਸਨੂੰ ਸੀਮਾ ਦੇ ਚਿਹਰੇ ਤੇ ਇਹ ਨੱਕ ਬਹੁਤ ਪਸੰਦ ਸੀ। ਕਈ ਵੱਡੇ ਕੋਈ ਵੱਡੇ ਤੋਂ ਵੱਡਾ ਚਿੱਤਰਕਾਰ ਵੀ ਅਜਿਹੀ ਨੱਕ ਦਾ ਤਸੱਵਰ ਨਹੀਂ ਕਰ ਸਕਦਾ ਸੀ। ਸਲੀਮ ਤਾਂ ਆਪਣੇ ਇਰਾਦਿਆਂ ਵਿੱਚ ਕਾਮਯਾਬ ਨਹੀਂ ਹੋਇਆ, ਮਗਰ ਤਕਦੀਰ ਨੇ ਉਸਦੀ ਮਦਦ ਕੀਤੀ। ਉਸਦੀ ਮਾਂ ਨੇ ਉਸ ਲਈ ਰਿਸ਼ਤਾ ਢੂੰਡਣਾ ਸ਼ੁਰੂ ਕੀਤਾ। ਢੂੰਡਦੀ ਨਜ਼ਰ ਆਖ਼ਰ ਸੀਮਾ 'ਤੇ ਪਈ, ਜੋ ਉਸਦੀ ਸਹੇਲੀ ਦੀ ਸਹੇਲੀ ਦੀ ਕੁੜੀ ਸੀ। ਗੱਲ ਪੱਕੀ ਹੋ ਗਈ, ਮਗਰ ਸਲੀਮ ਨੇ ਇਨਕਾਰ ਕਰ ਦਿੱਤਾ। ਇਸ 'ਤੇ ਉਸਦੇ ਬਾਪ ਮਾਪੇ ਬਹੁਤ ਨਾਰਾਜ਼ ਹੋਏ। ਘਰ ਵਿੱਚ ਦਸ ਬਾਰਾਂ ਰੋਜ਼ ਤੱਕ ਹੰਗਾਮਾ ਮੱਚਿਆ ਰਿਹਾ। ਸਲੀਮ ਦੇ ਬਾਪ ਜ਼ਰਾ ਸਖ਼ਤ ਤਬੀਅਤ ਦੇ ਸਨ। ਉਹਨਾਂ ਨੇ ਉਸ ਨੂੰ ਕਿਹਾ, "ਵੇਖ, ਤੈਨੂੰ ਸਾਡਾ ਫ਼ੈਸਲਾ ਕਬੂਲ ਕਰਨਾ ਪਵੇਗਾ।" ਸਲੀਮ ਹਠ-ਧਰਮ ਸੀ। ਜਵਾਬ ਵਿੱਚ ਇਹ ਕਿਹਾ, "ਤੁਹਾਡਾ ਫ਼ੈਸਲਾ ਕੋਈ ਹਾਈ ਕੋਰਟ ਦਾ ਫ਼ੈਸਲਾ ਨਹੀਂ, ਫਿਰ ਵੀ ਫਿਰ ਮੈਂ ਕੀ ਜੁਰਮ ਕੀਤਾ ਹੈ ਜਿਸਦਾ ਤੁਸੀਂ ਫ਼ੈਸਲਾ ਸੁਣਾ ਰਹੇ ਹੋ?" ਉਸਦੇ ਬਾਪ ਨੂੰ ਇਹ ਸੁਣ ਕੇ ਤੈਸ਼ ਆ ਗਿਆ। "ਤੇਰਾ ਜੁਰਮ ਕਿ ਤੂੰ ਨਾ ਖ਼ਲਫ਼ ਹੋ, ਆਪਣੇ ਮਾਪਿਆਂ ਦਾ ਕਹਿਣਾ ਨਹੀਂ ਮੰਨਦਾ। ਹੁਕਮੀ ਅਦੂਲੀ ਕਰਦੇ ਹੋ। ਮੈਂ ਤੈਨੂੰ ਬੇਦਖ਼ਲ ਕਰ ਦੇਵਾਂਗਾ।" ਸਲੀਮ ਦਾ ਜੋਸ਼ ਠੰਡਾ ਹੋ ਗਿਆ, "ਪਰ ਅੱਬਾ ਜਾਨ, ਮੇਰਾ ਵਿਆਹ ਮੇਰੀ ਮਰਜ਼ੀ ਦੇ ਮੁਤਾਬਿਕ ਹੋਣਾ ਚਾਹੀਦਾ ਹੈ।" "ਦੱਸ, ਤੇਰੀ ਕੀ ਮਰਜ਼ੀ ਹੈ?" "ਜੇਕਰ ਤੁਸੀਂ ਠੰਡੇ ਦਿਲ ਤੋਂ ਸੁਣੋ ਤਾਂ ਅਰਜ਼ ਕਰਾਂ।" "ਮੇਰਾ ਦਿਲ ਕਾਫ਼ੀ ਠੰਡਾ ਹੈ। ਜੋ ਤੂੰ ਕਹਿਣਾ ਹੈ, ਫ਼ੌਰਨ ਕਹਿ ਦੇ। ਮੈਂ ਜ਼ਿਆਦਾ ਦੇਰ ਇੰਤਜ਼ਾਰ ਨਹੀਂ ਕਰ ਸਕਦਾ।" ਸਲੀਮ ਨੇ ਰੁਕ ਕੇ ਕਿਹਾ, "ਮੈਨੂੰ, ਮੈਨੂੰ ਇੱਕ ਕੁੜੀ ਨਾਲ ਮੁਹੱਬਤ ਹੈ।" ਉਸਦਾ ਬਾਪ ਗਰਜਿਆ, "ਕਿਸ ਕੁੜੀ ਨਾਲ?" ਸਲੀਮ ਥੋੜ੍ਹੀ ਦੇਰ ਹਿਚਕਚਾਇਆ, "ਇੱਕ ਕੁੜੀ ਹੈ।"
ਕੌਣ ਹੈ ਉਹ? ਕੀ ਨਾਮ ਹੈ ਉਸਦਾ? ਸੀਮਾ, ਮੇਰੇ ਨਾਲ ਕਾਲਜ ਵਿੱਚ ਪੜ੍ਹਦੀ ਸੀ। ਮੀਆਂ ਇਫ਼ਤਿਖ਼ਾਰ-ਉਦੀਨ ਦੀ ਕੁੜੀ ਹੈ। ਜੀ ਹਾਂ, ਉਸਦਾ ਨਾਮ ਸੀਮਾ ਇਫ਼ਤਿਖ਼ਾਰ ਹੈ। ਮੇਰਾ ਖ਼ਿਆਲ ਹੈ, ਉਹੀ ਹੈ। ਉਸਦੇ ਬਾਪ ਬੇਤਹਾਸ਼ਾ ਹੱਸਣ ਲੱਗੇ। "ਖ਼ਿਆਲਾਂ ਦੇ ਬੱਚੇ, ਖ਼ਿਆਲ ਦੇ ਬੱਚੇ, ਤੇਰਾ ਵਿਆਹ ਉਸੇ ਕੁੜੀ ਨਾਲ ਹੀ ਨਿਯਤ ਹੋਇਆ ਹੈ। ਕੀ ਉਹ ਤੈਨੂੰ ਪਸੰਦ ਕਰਦੀ ਹੈ?" ਸਲੀਮ ਬੌਖਲਾ ਜਿਹਾ ਗਿਆ। ਇਹ ਸਿਲਸਿਲਾ ਕਿਵੇਂ ਹੋ ਗਿਆ, ਉਸਦੀ ਸਮਝ ਵਿੱਚ ਨਹੀਂ ਸੀ ਆਉਂਦਾ। ਉਹ ਕਿਤੇ ਉਸਦਾ ਬਾਪ ਝੂਠ ਤਾਂ ਨਹੀਂ ਬੋਲ ਰਿਹਾ ਸੀ? ਸਲੀਮ ਨੂੰ ਜੋ ਸਵਾਲ ਸਲੀਮ ਨੂੰ ਜੋ ਸਵਾਲ ਕੀਤਾ ਸੀ, ਉਸਦਾ ਜਵਾਬ ਉਸਦੇ ਬਾਪ ਨੂੰ ਨਹੀਂ ਮਿਲਿਆ ਸੀ। ਇਸ ਲਈ ਉਹਨਾਂ ਨੇ ਕੜਕ ਕੇ ਪੁੱਛਿਆ, "ਸਲੀਮ, ਮੈਨੂੰ ਦੱਸ, ਕੀ ਸੀਮਾ ਤੈਨੂੰ ਪਸੰਦ ਕਰਦੀ ਹੈ?" ਸਲੀਮ ਨੇ ਕਿਹਾ, "ਜੀ ਨਹੀਂ।" "ਤੈਨੂੰ ਇਹ ਕਿਵੇਂ ਪਤਾ ਲੱਗਿਆ?" ਉਸ ਤੋਂ ਉਸ ਤੋਂ ਇੱਕ ਵਾਰ ਮੈਂ ਮੁਖ਼ਤਸਰ ਅਲਫ਼ਾਜ਼ ਵਿੱਚ ਮੁਹੱਬਤ ਦਾ ਇਜ਼ਹਾਰ ਕੀਤਾ, ਪਰ ਉਸਨੇ ਮੈਨੂੰ। ਤੈਨੂੰ ਦਰ-ਖ਼ੁਰ-ਏ-ਇਤਨਾ ਨਹੀਂ ਸਮਝਿਆ? ਜੀ ਹਾਂ, ਵੱਡੀ ਬੇਰੁਖ਼ੀ ਵਰਤੀ। ਸਲੀਮ ਦੇ ਬਾਪ ਨੇ ਆਪਣੇ ਗੰਜੇ ਸਿਰ ਨੂੰ ਥੋੜ੍ਹੀ ਦੇਰ ਲਈ ਖੁਰਕਿਆ ਤੇ ਕਿਹਾ, "ਤਾਂ ਫਿਰ ਇਹ ਰਿਸ਼ਤਾ ਨਹੀਂ ਹੋਣਾ ਚਾਹੀਦਾ। ਮੈਂ ਤੁਹਾਡੀ ਮਾਂ ਵੱਲੋਂ ਕਹਿੰਦਾ ਹਾਂ ਕਿ ਉਹ ਕੁੜੀ ਵਾਲਿਆਂ ਵੱਲੋਂ ਕਹਿ ਦੇ ਕਿ ਮੁੰਡੇ ਰਜ਼ਾਮੰਦ ਨਹੀਂ ਮੁੰਡੇ ਵਾਲੇ ਰਜ਼ਾਮੰਦ ਨਹੀਂ।" ਸਲੀਮ ਇੱਕਦਮ ਜਜ਼ਬਾਤੀ ਹੋ ਗਿਆ, "ਨਹੀਂ ਅੱਬਾ ਜਾਨ, ਅਜਿਹਾ ਨਹੀਂ ਕਰਨਾ ਜੀ। ਵਿਆਹ ਹੋ ਜਾਵੇ ਤਾਂ ਸਭ ਠੀਕ ਹੋ ਜਾਵੇਗਾ। ਮੈਂ ਉਸ ਤੋਂ ਮੁਹੱਬਤ ਕਰਦਾ ਹਾਂ ਤੇ ਕਿਸੇ ਵੀ ਕਿਸੇ ਦੀ ਮੁਹੱਬਤ ਅਕਾਰਤ ਨਹੀਂ ਜਾਂਦੀ। ਪਰ ਤੁਸੀਂ ਲੋਕਾਂ ਨੂੰ, ਮੇਰਾ ਮਤਲਬ ਹੈ ਸੀਮਾ ਨੂੰ ਇਹ ਪਤਾ ਨਹੀਂ ਲੱਗਣ ਦਿਓ ਕਿ ਉਸਦਾ ਵਿਆਹ ਮੇਰੇ ਨਾਲ ਹੋ ਰਿਹਾ ਹੈ, ਜਿਸਦੇ ਨਾਲ ਉਹ ਬੇਰੁਖ਼ੀ ਤੇ ਦਾ ਇਜ਼ਹਾਰ ਦੇ ਚੁੱਕੀ ਹੈ।" ਉਸਦੇ ਬਾਪ ਨੇ ਆਪਣੇ ਗੰਜੇ ਸਿਰ 'ਤੇ ਹੱਥ ਫੇਰਿਆ, "ਮੈਂ ਇਸ ਸੰਬੰਧੀ ਸੋਚਾਂਗਾ।" ਇਹ ਕਹਿ ਕੇ ਉਹ ਚਲੇ ਗਏ। ਉਹਨਾਂ ਨੇ ਇੱਕ ਠੇਕੇਦਾਰ ਤੋਂ ਰਿਸ਼ਵਤ ਵਸੂਲ ਕਰਨੀ ਸੀ, ਆਪਣੇ ਬੇਟੇ ਦੇ ਵਿਆਹ ਦੇ ਖ਼ਰਚਿਆਂ ਦੇ ਸਿਲਸਿਲੇ ਵਿੱਚ। ਸ਼ਹਿਜ਼ਾਦਾ ਸਲੀਮ ਜਦੋਂ ਰਾਤ ਨੂੰ ਪਲੰਘ 'ਤੇ ਸੌਣ ਲਈ ਲਿਟਿਆ ਤਾਂ ਉਸਨੂੰ ਅਨਾਰ ਦੀਆਂ ਕਲੀਆਂ ਹੀ ਕਲੀਆਂ ਨਜ਼ਰ ਆਈਆਂ। ਸਾਰੀ ਰਾਤ ਉਹ ਉਹਨਾਂ ਦੇ ਸੁਫ਼ਨੇ ਵੇਖਦਾ ਰਿਹਾ। ਘੋੜੇ 'ਤੇ ਸਵਾਰ ਬਾਗ਼ ਵਿੱਚ ਆਇਆ ਹੈ। ਸ਼ਾਹਾਨਾ ਲਿਬਾਸ ਪਹਿਨਿਆ ਹੋਇਆ ਅਸਪ ਤਾਜ਼ੀ ਤੋਂ ਉਤਰ ਕੇ ਬਾਗ਼ ਦੀ ਇੱਕ ਡੰਡੀ 'ਤੇ ਜਾ ਰਿਹਾ ਹੈ। ਕੀ ਵੇਖਦਾ ਹੈ ਕਿ ਸੀਮਾ ਅਨਾਰ ਦੇ ਬੂਟੇ ਦੀ ਸਭ ਤੋਂ ਉੱਚੀ ਸ਼ਾਖ਼ ਤੋਂ ਇੱਕ ਨੌਖੇਜ਼ ਕਲੀ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ। ਉਸ ਦੀਆਂ ਭਾਰੀ-ਭਰਕਮ ਕਿਤਾਬਾਂ ਜ਼ਮੀਨ 'ਤੇ ਬਿਖਰੀਆਂ ਪਈਆਂ ਹਨ।
ਜ਼ੁਲਫ਼ਾਂ ਉਲਝੀਆਂ ਹੋਈਆਂ ਹਨ ਅਤੇ ਉਹ ਉਚਕ-ਉਚਕ ਕੇ ਉਸ ਸ਼ਾਖ਼ ਤੱਕ ਆਪਣਾ ਹੱਥ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਮਗਰ ਹਰ ਵਾਰ ਨਾਕਾਮ ਰਹਿੰਦੀ ਹੈ। ਉਹ ਉਸ ਵੱਲ ਵਧਿਆ। ਅਨਾਰ ਦੀ ਝਾੜੀ ਦੇ ਪਿੱਛੇ ਛੁਪ ਕੇ ਉਸਨੇ ਉਸ ਸ਼ਾਖ਼ਾ ਨੂੰ ਫੜਿਆ ਤੇ ਝੁਕਾ ਦਿੱਤਾ। ਸੀਮਾ ਨੇ ਉਹ ਕਲੀ ਤੋੜ ਲਈ ਜਿਸਦੇ ਲਈ ਉਹ ਇੰਨੀ ਕੋਸ਼ਿਸ਼ ਕਰ ਰਹੀ ਸੀ, ਪਰ ਫ਼ੌਰਨ ਉਸਨੂੰ ਇਹ ਗੱਲ ਦਾ ਅਹਿਸਾਸ ਹੋਇਆ ਕਿ ਉਹ ਸ਼ਾਖ਼ ਹੇਠਾਂ ਕਿਵੇਂ ਝੁਕ ਗਈ। ਉਹ ਅਜੇ ਇਹ ਸੋਚ ਰਹੀ ਸੀ ਕਿ ਸ਼ਹਿਜ਼ਾਦਾ ਸਲੀਮ ਉਸਦੇ ਕੋਲ ਪਹੁੰਚ ਗਿਆ। ਸੀਮਾ ਘਬਰਾ ਗਈ, ਪਰ ਸੰਭਲ ਕੇ ਉਸਨੇ ਆਪਣੀਆਂ ਕਿਤਾਬਾਂ ਉਠਾਈਆਂ ਅਤੇ ਬਗਲ ਵਿੱਚ ਦੱਬ ਲਈਆਂ। ਅਨਾਰਕਲੀ ਆਪਣੇ ਜੂੜੇ ਵਿੱਚ ਟੰਗ ਲਈ ਅਤੇ ਇੱਕ ਖੁਸ਼ਕ ਸ਼ਬਦ ਕਹਿ ਕੇ ਉੱਥੋਂ ਚਲੀ ਗਈ, "ਤੁਹਾਡੀ ਇਮਦਾਦ ਦੀ ਮੈਨੂੰ ਜ਼ਰੂਰਤ ਨਹੀਂ, ਫਿਰ ਵੀ ਧੰਨਵਾਦ ਅਦਾ ਕਰ ਦਿੰਦੀ ਹਾਂ।" ਤਮਾਮ ਰਾਤ ਉਹ ਇਸ ਕਿਸਮ ਦੇ ਸੁਫ਼ਨੇ ਵੇਖਦਾ ਰਿਹਾ। ਸੀਮਾ, ਉਸਦੀਆਂ ਭਾਰੀ-ਭਰਕਮ ਕਿਤਾਬਾਂ, ਅਨਾਰ ਦੀਆਂ ਕਲੀਆਂ ਅਤੇ ਵਿਆਹ ਦੀ ਧੂਮ-ਧਾਮ। ਵਿਆਹ ਹੋ ਗਿਆ। ਸ਼ਹਿਜ਼ਾਦਾ ਸਲੀਮ ਨੇ ਉਸ ਵੇਲੇ ਤੱਕ ਆਪਣੀ ਅਨਾਰਕਲੀ ਦੀ ਇੱਕ ਝਲਕ ਵੀ ਨਹੀਂ ਦੇਖ ਸਕਿਆ। ਉਹ ਉਸ ਪਲ ਲਈ ਤੜਫ਼ ਰਿਹਾ ਸੀ, ਜਦੋਂ ਸੀਮਾ ਉਸਦੀ ਆਗੋਸ਼ ਵਿੱਚ ਹੋਵੇਗੀ। ਉਹ ਉਸਦੇ ਇਤਨੇ ਪਿਆਰ ਲਵੇਗਾ ਕਿ ਉਹ ਤੰਗ ਆ ਕੇ ਰੋਣਾ ਸ਼ੁਰੂ ਕਰ ਦੇਵੇਗੀ। ਸਲੀਮ ਨੂੰ ਰੋਣ ਵਾਲੀਆਂ ਲੜਕੀਆਂ ਬਹੁਤ ਪਸੰਦ ਸਨ। ਉਸਦਾ ਇਹ ਫ਼ਲਸਫ਼ਾ ਸੀ ਕਿ ਔਰਤ ਜਦੋਂ ਰੋ ਰਹੀ ਹੋਵੇ ਤਾਂ ਬਹੁਤ ਹਸੀਨ ਹੋ ਜਾਂਦੀ ਹੈ। ਉਸਦੇ ਅੱਥਰੂ ਸ਼ਬਨਮ ਦੇ ਕਤਰਿਆਂ ਦੇ ਬਰਾਬਰ ਹੁੰਦੇ ਹਨ, ਜੋ ਮਰਦ ਦੇ ਜਜ਼ਬਿਆਂ ਦੇ ਫੁੱਲਾਂ 'ਤੇ ਟਪਕਦੇ ਹਨ, ਜਿਨ੍ਹਾਂ ਤੋਂ ਉਸਨੂੰ ਅਜਿਹੀ ਰਾਹਤ, ਅਜਿਹੀ ਲੱਜ਼ਤ ਮਿਲਦੀ ਹੈ ਜੋ ਹੋਰ ਕਿਸੇ ਵਕਤ ਨਸੀਬ ਨਹੀਂ ਹੋ ਸਕਦੀ। ਰਾਤ ਦੇ ਦਸ ਵਜੇ ਦੁਲਹਨ ਨੂੰ ਸੁਹਾਗ ਰਾਤ ਵਾਲੇ ਕਮਰੇ ਵਿੱਚ ਦਾਖ਼ਲ ਕਰ ਦਿੱਤਾ ਗਿਆ। ਸਲੀਮ ਨੂੰ ਵੀ ਇਜਾਜ਼ਤ ਮਿਲ ਗਈ ਕਿ ਉਹ ਕਮਰੇ ਵਿੱਚ ਜਾ ਸਕਦਾ ਹੈ। ਲੜਕੀਆਂ ਦੀ ਛੇੜਛਾੜ ਅਤੇ ਰਸਮਾਂ-ਰੀਤਾਂ ਸਭ ਖ਼ਤਮ ਹੋ ਗਈਆਂ। ਉਹ ਕਮਰੇ ਦੇ ਅੰਦਰ ਦਾਖ਼ਲ ਹੋਇਆ। ਫੁੱਲਾਂ ਨਾਲ ਸਜੀ ਹੋਈ ਸੇਜ 'ਤੇ ਦੁਲਹਨ ਘੁੰਡ ਕੱਢੀ ਰੇਸ਼ਮ ਦੀ ਗਠੜੀ ਜਿਹੀ ਬਣੀ ਬੈਠੀ ਸੀ। ਸ਼ਹਿਜ਼ਾਦਾ ਸਲੀਮ ਨੇ ਖ਼ਾਸ ਖ਼ਿਆਲ ਰੱਖਿਆ ਸੀ ਕਿ ਫੁੱਲ ਅਨਾਰ ਦੀਆਂ ਕਲੀਆਂ ਹੋਣ। ਉਹ ਧੜਕਦੇ ਹੋਏ ਦਿਲ ਦੇ ਨਾਲ ਸੇਜ ਵੱਲ ਵਧਿਆ ਅਤੇ ਦੁਲਹਨ ਦੇ ਕੋਲ ਬੈਠ ਗਿਆ।
ਕਾਫ਼ੀ ਦੇਰ ਤੱਕ ਉਹ ਆਪਣੀ ਪਤਨੀ ਨਾਲ ਕੋਈ ਗੱਲ ਨਾ ਕਰ ਸਕਿਆ। ਉਹਨੂੰ ਅਜਿਹਾ ਮਹਿਸੂਸ ਹੁੰਦਾ ਸੀ ਕਿ ਉਸਦੀ ਬਗਲ ਵਿੱਚ ਕਿਤਾਬਾਂ ਹੋਣਗੀਆਂ, ਜਿਨ੍ਹਾਂ ਨੂੰ ਉਹ ਚੁੱਕਣ ਨਹੀਂ ਦੇਵੇਗੀ। ਆਖ਼ਿਰ ਉਸਨੇ ਬੜੀ ਜੁਰਅਤ ਤੋਂ ਕੰਮ ਲਿਆ ਅਤੇ ਉਸਨੂੰ ਕਿਹਾ, "ਸੀਮਾ।" ਇਹ ਨਾਮ ਲੈਂਦੇ ਹੀ ਉਸਦੀ ਜ਼ਬਾਨ ਖੁਸ਼ਕ ਹੋ ਗਈ। ਪਰ ਉਸਨੇ ਫਿਰ ਜੁਰਅਤ ਜੁਟਾਈ ਅਤੇ ਆਪਣੀ ਦੁਲਹਨ ਦੇ ਚਿਹਰੇ ਤੋਂ ਘੁੰਡ ਚੁੱਕਿਆ ਅਤੇ ਭੌਂਚੱਕਾ ਰਹਿ ਗਿਆ। ਇਹ ਸੀਮਾ ਨਹੀਂ, ਕੋਈ ਹੋਰ ਹੀ ਕੁੜੀ ਸੀ। ਅਨਾਰ ਦੀਆਂ ਸਾਰੀਆਂ ਕਲੀਆਂ ਉਹਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਕੁਮਲਾ ਗਈਆਂ ਹਨ। Thank you. Please like, share and subscribe.